ਜਿਸ ਦਿਨ ਸੰਸਾਰ ਵਿੱਚ ਇੱਕ ਬੱਚਾ ਜਨਮ ਲੈਂਦਾ, ਉਹ ਪਾਕ ਰੂਹ ਆ ਜੀ, ਉਹਨੂੰ ਨਹੀਂ ਪਤਾ ਵੀ ਆ ਦੁਨੀਆ ਕੀ ਆ। ਉਹ ਤਾਂ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਮਰ ਵਰਤਾਇਆ, ਮਾਇਆ ਦੀ ਖੇਡ ਵਰਤ ਗਈ ਜੀ, ਤੇ ਉਹਦੇ ਢਿੱਡ ਨੂੰ ਭੁੱਖ ਲੱਗੀ, ਉਹ ਰੋਇਆ। ਮੈਂ ਉਸ ਦਿਨ ਵੀ ਆਪ ਦੇ ਨਾਲ ਇੱਕ ਗੱਲ ਸਾਂਝੀ ਕੀਤੀ ਸੀ। ਠੀਕ ਆ, ਅਸੀਂ ਆਪੋ ਆਪਣਾ ਇੱਕ ਅਨੁਮਾਨ ਲਾ ਲਿਆ, ਡਾਕਟਰਾਂ ਨੇ ਅਨੁਮਾਨ ਲਗਾ ਲਿਆ ਵੀ ਬੱਚਾ ਰੋਇਆ ਜੀ। ਪੁੱਛਿਆ ਕਿਉਂ ਰੋਇਆ ਜੀ? ਡਾਕਟਰ ਕਹਿੰਦੇ ਆ, ਵਿਗਿਆਨ ਕਹਿੰਦਾ ਵੀ ਇਸ ਵਜ੍ਹਾ ਨਾਲ ਰੋਇਆ ਵੀ ਇਹਨੂੰ ਜਨੇਪੇ ਦੀ ਪੀੜ ਹੋਈ ਆ, ਦਰਦ ਹੋਇਆ, ਇਹ ਇਸ ਕਰਕੇ ਰੋ ਪਿਆ। ਪਰ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਉਹ ਦੁਨੀਆ ਦੇ ਲੋਕੋ, ਇਹ ਬੱਚਾ ਇਸ ਵਜ੍ਹਾ ਨਾਲ ਨਹੀਂ ਰੋਇਆ ਵੀ ਇਹਨੂੰ ਕੋਈ ਜਨੇਪੇ ਦਾ ਦਰਦ ਹੋਇਆ, ਜਨੇਪੇ ਦੀ ਕੋਈ ਪੀੜ ਉੱਠੀ ਆ। ਉਹ ਕਹਿੰਦੇ ਅਸਲ ਵਿੱਚ ਤੁਸਾਂ ਜਾਣਦੇ ਨਹੀਂ, ਇਹ ਬੱਚਾ ਤਾਂ ਰੋਇਆ, ਰੋਵੇ ਰਤਨ ਗਵਾਏ ਕੈ। ਇਹ ਇੱਕ ਬੜਾ ਕੀਮਤੀ ਰਤਨ ਗਵਾ ਕੇ ਰੋ ਰਿਹਾ ਹੈ। ਉਹ ਰਤਨ ਕਿਹੜਾ ਜੀ? ਉਹ ਆ ਨਾਮ ਰੂਪੀ ਰਤਨ, ਉਹ ਆ ਲਿਵ ਰੂਪੀ ਰਤਨ। ਜਿਹੜੀ ਲਿਵ ਲੱਗੀ ਸੀ ਨਾ, ਗੁਰੂ ਅਮਰਦਾਸ ਸਾਹਿਬ ਕਹਿੰਦੇ ਆ ਮਾਂ ਦੀ ਉਦਰ ਦੇ ਅੰਦਰ, ਪਰਿਪੂਰਨ ਪਰਮਾਤਮਾ ਦੇ ਸਿਮਰਨ ਦੇ ਅੰਦਰ, ਉਹ ਜਿਹੜੀ ਲਿਵ ਰੂਪੀ ਰਤਨ ਆ, ਉਹ ਨਾਮ ਰੂਪੀ, ਸਿਮਰਨ ਰੂਪੀ, ਯਾਦ ਰੂਪੀ ਜਿਹੜਾ ਰਤਨ ਆ, ਭਾਈ ਗੁਰਦਾਸ ਸਾਹਿਬ ਕਹਿੰਦੇ ਆ ਉਹ ਇਹ ਗਵਾ ਬੈਠਾ ਹੈ। ਕਿਤੇ ਨਾ ਕਿਤੇ ਉਹ ਰਤਨ ਗਵਾ ਕੇ ਅੱਜ ਇਹ ਰੋ ਪਿਆ ਹੈ। ਰੋਵੇ ਰਤਨ ਗਵਾਏ ਕੈ ਮਾਇਆ ਮੋਹ ਅਨੇਰ ਗਵਾਰਾ। ਇੱਥੇ ਵੇਖਦਾ ਹੈ ਤੇ ਮਾਇਆ ਦੇ ਮੋਹ ਦਾ ਹਨੇਰਾ ਪਸਰਿਆ ਹੋਇਆ ਹੈ, ਚਾਰੋਂ ਤਰਫ ਮਾਇਆ ਦਾ ਕੁੱਪ ਅੰਧਕਾਰ ਹੈ। ਤੇ ਕਹਿੰਦੇ ਵੀ ਉਹ ਰੋ ਪਿਆ। ਉਹ ਰੋਵੇ ਦੁੱਖ ਆਪਣਾ, ਹੱਸ ਹੱਸ ਗਾਵਣ ਸਭ ਪਰਵਾਰਾ। ਅਸੀਂ ਤਾਂ ਇਸ ਮਾਇਆ ਦੇ ਮੋਹ ਦੇ ਹਨੇਰੇ ਦੇ ਆਦੀ ਹੋ ਗਏ ਆ ਨਾ ਜੀ। ਇੱਕ ਉਹ ਬੰਦਾ ਜਿਹੜਾ ਪਹਿਲੀ ਵਾਰ ਇਸ ਹਨੇਰੇ ਦੇ ਅੰਦਰ ਐਂਟਰ ਹੋਇਆ, ਤੇ ਇੱਕ ਉਹ ਬੰਦਾ ਜਿਹਨੂੰ ਕਈ ਸਾਲ ਹੀ ਹੋ ਗਏ ਆ ਜੀ ਇਹਦੇ ਅੰਦਰ ਰਹਿੰਦਿਆਂ ਨੂੰ, ਤੇ ਜਿਹੜਾ ਕਈ ਸਾਲਾਂ ਤੋਂ ਇਸ ਅੰਧਕਾਰ 'ਚ ਰਹਿ ਰਿਹਾ, ਇਸ ਹਨੇਰੇ 'ਚ ਰਹਿ ਰਿਹਾ, ਉਹ ਤੇ ਆਦੀ ਹੋ ਗਿਆ, ਉਹ ਤੇ ਇਸ ਹਨੇਰੇ ਵਿੱਚ ਜਿਊਣ ਵਾਲਾ ਹੋ ਗਿਆ, ਉਹਨੂੰ ਪਤਾ ਵੀ ਹਨੇਰੇ 'ਚ ਮੈਂ ਕਿਵੇਂ ਜਿਊਣਾ। ਪਰ ਜਿਹੜਾ ਬੰਦਾ ਅੰਧਕਾਰ 'ਚ, ਹਨੇਰੇ 'ਚ ਪਹਿਲੀ ਵਾਰ ਐਂਟਰ ਹੋਏਗਾ ਨਾ ਜੀ, ਉਹ ਤਾਂ ਰੋਏਗਾ ਨਾ, ਉਹਨੂੰ ਪਤਾ ਨਹੀਂ ਲੱਗੇਗਾ ਵੀ ਕਿਹੜੀ ਚੀਜ਼ ਕਿੱਥੇ ਆ। ਸੱਚੀ ਗੱਲ, ਕਿਤੇ ਨਾ ਕਿਤੇ ਇਹ ਹਾਲ ਇੰਜ ਕਹਿ ਸਕਦੇ ਆ ਉਸ ਬੱਚੇ ਦਾ ਜਿਸ ਬੱਚੇ ਨੇ ਪਹਿਲੀ ਵਾਰ ਦੁਨੀਆ ਦੇ ਅੰਦਰ ਕਦਮ ਧਰਿਆ ਜੀ, ਮਾਇਆ ਦੇ ਮੋਹ ਦਾ ਅੰਧਕਾਰ ਪਸਰਿਆ ਹੋਇਆ, ਉਹ ਆਪਣੇ ਆਪ ਦੇ ਅੰਦਰ ਇੱਕ ਰਤਨ ਗਵਾ ਕੇ ਆਇਆ ਤੇ ਉਹ ਰੋ ਪਿਆ।
ਵਾਹ ਜੀ ਵਾਹ। ਦੇਖੋ, ਇਹ ਗੱਲਾਂ ਨਾ ਥੋੜ੍ਹੀਆਂ ਇਹ ਡੂੰਘੀਆਂ ਗੱਲਾਂ ਨੇ, ਕਿਤੇ ਸਾਡਾ ਅੰਦਰ ਇਹ ਰਮਜ਼ਾਂ ਨੂੰ, ਇਹਨਾਂ ਬਾਤਾਂ ਨੂੰ ਸਮਝ ਜਾਏ। ਹੁਣ ਸਾਰੀ ਧਰਮ ਦੀ ਸਾਧਨਾ ਕੀ ਹੈ ਜੀ? ਉਹ ਜਿਹੜਾ ਗਵਾਚਾ ਸੀ ਨਾ ਜੀ, ਬਸ ਉਹਨੂੰ ਪਾਣਾ, ਇਹ ਧਰਮ ਦੀ ਸਾਧਨਾ। ਜੋ ਅਸੀਂ ਮਾਂ ਦੀ ਉਦਰ ਦੇ ਵਿੱਚ ਜਿਹੜੀ ਲਿਵ ਗਵਾ ਕੇ ਆਏ ਆ, ਜਿਹੜਾ ਨਾਮ ਰੂਪੀ ਸਿਮਰਨ ਰੂਪੀ ਰਤਨ ਗਵਾ ਕੇ ਆਏ ਆ, ਸਾਡੀ ਹੁਣ ਇਸ ਦੁਨੀਆ ਦੇ ਅੰਦਰ ਉਹ ਸਾਧਨਾ ਬਸ ਉਸ ਰਤਨ ਨੂੰ ਦੁਬਾਰਾ ਪਾਉਣ ਦੀ ਆ। ਸਾਰਾ ਧਰਮ ਦਾ ਕੇਂਦਰੀ ਧੁਰਾ ਧੁਰਾ ਇੰਜ ਕਹਿ ਲਓ ਵੀ ਉਹ ਗਵਾਇਆ ਹੋਇਆ ਜਿਹੜਾ ਰਤਨ ਆ, ਬਸ ਉਹਨੂੰ ਪਾਉਣਾ। ਉਹ ਜਿਹੜੀ ਲਿਵ ਛੁੜਕੀ, ਰੱਬ ਨਾਲੋਂ ਲਿਵ ਟੁੱਟ ਗਈ ਆ ਨਾ, ਉਹ ਲਿਵ ਦੁਬਾਰਾ ਜੋੜਨੀ ਆ। ਤੇ ਉਹ ਲਿਵ ਜੁੜਨੀ ਕਿਵੇਂ ਆ ਜੀ? ਫਿਰ ਰਸਤਾ ਵੀ ਗੁਰੂ ਅਮਰਦਾਸ ਸਾਹਿਬ ਨੇ ਦੱਸਿਆ ਵੀ ਕਹੈ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ, ਤਿਨੀ ਵਿੱਚੇ ਮਾਇਆ ਪਾਇਆ। ਮਹਾਰਾਜ ਕਹਿੰਦੇ ਵੀ ਉਹ ਲਿਵ ਜੁੜ ਸਕਦੀ ਆ, ਉਹ ਗਵਾਚਿਆ ਹੋਇਆ ਰਤਨ ਲੱਭਿਆ ਜਾ ਸਕਦਾ ਹੈ, ਪਰ ਲੱਭੇਗਾ ਉਹਨਾਂ ਨੂੰ ਜਿਨ੍ਹਾਂ ਦੇ ਉੱਤੇ ਗੁਰੂ ਦੀ ਕਿਰਪਾ ਹੋ ਜਾਏਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਵਾਹ ਜੀ ਵਾਹ। ਜਿਨ੍ਹਾਂ ਦੇ ਉੱਤੇ ਕਿਰਪਾ ਵਰਤ ਜਾਏਗੀ ਨਾ ਜੀ, ਉਹਨਾਂ ਨੂੰ ਉਹ ਰਤਨ ਲੱਭ ਪੈਣਾ। ਮਹਾਰਾਜ ਕਹਿੰਦੇ ਵੀ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲੱਗ ਗਈ, ਜਿਨ੍ਹਾਂ ਦੀ ਮੁੜ ਕੇ ਲਿਵ ਲੱਗ ਜਾਏਗੀ ਪਰਿਪੂਰਨ ਪਰਮੇਸ਼ਵਰ ਦੇ ਨਾਲ, ਫਿਰ ਉਹ ਆ ਮਾਇਆ ਦੇ ਮੋਹ ਦੇ ਘੁੱਪ ਹਨੇਰੇ ਵਿੱਚ ਵੀ ਉਹ ਉਸ ਲਿਵ ਦੇ ਨਾਲ ਜੁੜੇ ਰਹਿਣਗੇ, ਉਹਦੀ ਯਾਦ 'ਚ ਜੁੜਨਗੇ। ਫਿਰ ਉਹਨਾਂ ਦਾ ਉੱਠਣਾ ਉਹ ਵੀ ਰੱਬ ਦੀ ਯਾਦ 'ਚ, ਉਹਨਾਂ ਦਾ ਦਿਨ ਭਰ ਦਾ ਵਿਵਹਾਰ ਵੀ ਰੱਬ ਦੀ ਯਾਦ ਵਿੱਚ, ਚੱਲਣਗੇ ਤਾਂ ਰੱਬ ਦੀ ਯਾਦ ਅੰਦਰ ਸੀਨੇ 'ਚ ਧੜਕੇਗੀ, ਬਹਿਣਗੇ ਤਾਂ ਰੱਬ ਦੀ ਯਾਦ ਸੀਨੇ 'ਚ ਧੜਕੇਗੀ, ਸੌਣਗੇ ਤਾਂ ਪਰਿਪੂਰਨ ਪਰਮਾਤਮਾ ਦੀ ਯਾਦ ਹੋਏਗੀ। ਫਿਰ ਉਹਨਾਂ ਦਾ ਜੀਵਨ ਇਹ ਐਸਾ ਹੋਏਗਾ ਵੀ ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰਿ ਹਰਿ ਗਾਈਐ। ਦੇਖੋ ਮਹਾਰਾਜ ਦੀ ਬਾਣੀ ਦੇਖੋ ਸਾਨੂੰ ਕਿਸ ਨਿਸ਼ਾਨੇ ਤੱਕ ਲੈ ਕੇ ਜਾਂਦੀ ਹੈ ਜੀ। ਮੈਂ ਅੱਜ ਅੰਮ੍ਰਿਤ ਵੇਲੇ ਵੀ ਬੇਨਤੀ ਕਰ ਰਿਹਾ ਸਾਂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਜਿਹੜੀ ਬਾਣੀ ਹੈ ਨਾ ਜੀ, ਇਹ ਸਾਨੂੰ ਤੋੜ ਮੁਕਾਮ ਤੱਕ ਲੈ ਕੇ ਜਾਏਗੀ।